ਆਮਨੇ ਆ ਕਾਲੂ ਚਪਾਈ ਸ਼ਰਾਬ ਦੀ ਜਿੰਨੇ ਉਹਨੇ ਹਮਾਕਤਾ ਇੱਥੇ ਆ ਕੇ ਪਿਸਤੋਲ ਕੱਢ ਲਈ ਮੇਰੇ ਸੱਤੇ ਰੱਖੀ ਸਰ ਮੇਰਾ ਨਾਮ ਸੋਨਮਾ ਤੇ ਕੀ ਹੋਇਆ ਕੀ ਸੀ ਤੁਹਾਡਾ ਸਰ ਮੈਂ ਆਪਣੀ ਬੇਟੀਆਂ ਨੂੰ ਲੈ ਕੇ ਅੰਦਰ ਬੈਠੀ ਹੋਈ ਸੀ ਕਾਲੂ ਛਪਾਈ ਆਇਆ ਸ਼ਰਾਬ ਨਰਜਿਆ ਬੜੀ ਗਾਲੀ ਗਲੋਚ ਕੀਤੀ ਬੜਾ ਮਤਲਬ ਕੀਤਾ ਖਲਾਰਾ ਪਾ ਕੇ ਗਿਆ ਬੰਦੂਕ ਕੱਢੀ ਮੇਰੇ ਪਾਪਾ ਨੂੰ ਬੰਦੂਕ ਦਿਖਾਉਣ ਲੱਗਾ ਫਿਰ ਅਸੀਂ ਉਹਨੂੰ ਰੋਕਿਆ ਸੰਗਤ ਨੇ ਵੀ ਰੋਕਿਆ ਮੌਜੂਦ ਆ ਪੰਡਿਤ ਜੀ ਵੀ ਇੱਥੇ ਹਾਜ਼ਰ ਸਨ ਉਦਕਲ ਕੱਲ 12 ਵਜੇ ਦਾ ਕੰਮ ਆਏ ਇਹਨਾਂ ਰੋਕਿਆ ਬੜੀ ਗਾਲੀ ਗਲੋਚ ਕੀਤੀ ਹੱਥੀ ਪੈਣ ਤੱਕ ਗਿਆ ਸਾਡੇ ਮੇਰੇ ਲੱਤਾਂ ਮਾਰੀਆਂ ਸੱਟ ਲੱਗੀ ਮੇਰੀ ਮੰਮੀ ਦੇ ਵੀ ਕੱਲ ਬਾਲ ਪੁੱਟਣ ਤੱਕ ਗਿਆ ਏ ਬੜਾ ਇਹਨਾਂ ਨੂੰ ਰੋਕਿਆ ਮਲਾਈ ਮਾਨੂੰ ਵੀ ਰੋਕਿਆ ਉਲਟ ਸਾਨੂੰ ਬੋਲਣ ਲੱਗੇ ਕਿ ਅਸੀਂ ਤੁਹਾਨੂੰ ਆਹ ਕਰ ਦੇਣਾ ਇਦਾਂ ਕਰ ਦੇਣਾ ਵਾ ਤੁਸੀਂ ਮੈਨੂੰ ਜਾਣ ਦੇ ਨਹੀਂ ਸਾਨੂੰ ਧਮਕੀਆਂ ਦੇਣ ਲੱਗੇ ਤੇ ਮੇਰੀ ਇਹੀ ਗੁਜ਼ਾਰਿਸ਼ ਹੈਗੀ ਆ ਕਿ ਸਾਨੂੰ ਨਿਆਂ ਕੀਤਾ ਜਾਵੇ ਇੱਥੇ ਕੱਲ ਇੱਕ ਕਾਲੂ ਛਪਾਈ ਹੈਗਾ ਜਦੋਂ 3456 ਬੈਲਟ ਨੰਬਰ ਆ ਔਰ ਅੱਜ ਸ਼ਰਾਬ ਦੇ ਨਾਲ ਇੱਥੇ ਮੰਦਰ ਤੇ ਆਣ ਕੇ ਆ ਮੇਰੀ ਗੁੜੀਆ ਮੰਦਰ ਤੇ ਰਹਿੰਦੀ ਆ ਇਹਨੂੰ ਗਾਲ ਮੰਦਾ ਕੱਢਣ ਲੱਪਿਆ ਜਿੱਧਰੋਂ ਉਧਰੋਂ ਮੈਂ ਵੀ ਘਰੋਂ ਆਉਂਦਾ ਆਪਣੀ ਘਰ ਦੀ ਨਾਲ ਲੈ ਕੇ ਤੇ ਜਦੋਂ ਵੇਖਾਂ ਮੇਰੀ ਕੁੜੀ ਨੂੰ ਗਾਲ ਮੰਗਣਾ ਕੱਢਣ ਦਾ ਅਜਿਹਾ ਆਪਾਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਪਿਸਤੌਲ ਗੱਡੀ ਤੇ ਮੇਰੇ ਕੰਨ ਤੇ ਰੱਖਦੀ ਤੋਂ ਬਾਅਦ ਪਬਲਿਕ اٹੇ ਹੋ ਗਈ ਤਾਂ ਪੱਜਣ ਲਗਾ ਤੇ ਪਿਸਤੋਲੇ ਦੀ ਡਿੱਗੀ ਤੇ ਜੋ ਮੇਰੀ ਗੁੜੀਆਂ ਨੇ ਫੜ ਲਈ ਮੇਰੀ ਗੁੜੀਆਂ ਨੇ ਫੜ ਕੇ ਇੱਥੋਂ ਮੁਲਾਜ਼ਮ ਆਪਣੇ ਸੈਂਸਿਟੀ ਦੇ ਮੋੜ ਤੇ ਖਲੋਤੇ ਹੁੰਦੇ ਉਹਨਾਂ ਨੂੰ ਬੁਲਾਇਆ ਤਾਂ ਉਹਨਾਂ ਨੂੰ ਦੇਤੀ ਆ ਹਮੇਸ਼ਾ ਹੀ ਹੁੰਦਾ ਨਾਲੇ ਮੇਰੀ ਕੁੜੀ ਨੂੰ ਦਾਣਾ ਘੜਦਾ ਕਦੀ ਸਾਨੂੰ ਕੱਢ ਕਰਦਾ ਕੋਈ ਪੁਰਾਣੀ ਰੰਜਿਸ਼ ਨਹੀਂ ਕੋਈ ਪੁਰਾਣੀ ਰੰਜਿਸ਼ ਨਹੀਂ ਆਵੇਂ ਨਹੀਂ ਚੈਜ ਕਰਦਾ ਹਾ ਹਰਾਸਮਿੰਟ ਕਰਦਾ ਸਾਨੂੰ ਆ ਛੋਟਾ ਛਵਾਲਾ ਸੈਂਸਿਟੀ ਮੋੜ ਸਰੋਪਤਰ ਮੈਂ ਇੱਕ ਤਾਂ ਮੈਂ ਜੇ ਤੁਸੀਂ ਥਾਣੇ ਜਾ ਕੇ ਕੋਈ ਕੰਪਲੇਂਟ ਲਖਾਈ ਹਾਂ ਮੇਰੀ ਕੁੜੀਆਂ ਨੇ ਲਖਵਾਈ ਆ ਕੰਪਲੇਟ ਤੇ ਪੁਲਿਸ ਵੱਲੋਂ ਕੀ ਕੀ ਆ ਗਿਆ ਪੁਲਸ ਵੱਲੋਂ ਅਜੇ ਕੋਈ ਕਾਰਵਾਈ ਨਹੀਂ ਆ ਤੇਰੀ ਉਹਦੀ ਬੰਦੂਕ ਤੇ ਡੇਗੀ ਉਹ ਉਹ ਬੰਦੂਕ ਆਪਾਂ ਮਲਾਜ਼ਮਾਂ ਨੂੰ ਜਮ੍ਹਾਂ ਕਰਾਤੀ ਠੀਕ ਆ ਕਿਹੜੇ ਥਾਣੇ ਕਿਹੜੇ ਜਮ੍ਹਾਂ ਕਰਾਈ ਆ ਮੋਗੰਪੁਰ ਥਾਣੇ ਮੋਗੰਪੁਰ ਦੇ ਮੁਲਾਜ਼ਮ ਖਲੋਤੇ ਆ ਸੰਸਿਟੀ ਤੇ ਘੁਣੋ ਤਿੰਦਿਆ ਤਾਂ ਆਪਾਂ ਉਹਨਾਂ ਨੂੰ ਹੀ ਦਿੱਤੀ ਸੀ ਉਹਨਾਂ ਦੇ ਸਾਹਮਣੇ ਇਹ ਵਾਕਿਆ ਹੋਇਆ ਜੀ ਹਾਂ ਉਹਨਾਂ ਦੇ ਸਾਹਮਣੇ ਇਹ ਵਾਕਿਆ ਹੋਇਆ ਉਹ ਬਾਅਦ ਚਾਹ ਜਦੋਂ ਇਹਨਾਂ ਦੀ ਕਹਿੰਦੇ ਮਤਲਬ ਗਾਲ ਮੰਦਾ ਕੱਢਣ ਡਿਆ ਸੀ ਉਹ ਛੜਦਾ ਨਹੀਂ ਸੀ ਗਾਲ ਮੰਦਾ ਕੱਢਣਾ ਪੁਲਸ ਵਾਲਿਆਂ ਤੁਸੀਂ ਬੁਲਾ ਕੇ ਲਿਆ ਹਾਂ ਆਪਾਂ ਪੁਲਸ ਵਾਲਿਆਂ ਬੁਲਾ ਕੇ ਲਿਆ ਤੇ ਦੋਸ਼ੀ ਨੂੰ ਤੇ ਹਥਿਆਰ ਨੂੰ ਦੋਵੇਂ ਤੁਸੀਂ ਉਹਨਾਂ ਨੇ ਜਮ੍ਹਾਂ ਕਰਾਉਣਾ ਉਹ ਵਰਦੀ ਵੀ ਵਿੱਚ ਹੈਗਾ ਪੁਲਿਸ ਨਹੀਂ ਨਹੀਂ ਉਹ ਸੋਪੀਆਗਾ ਉਹ ਕਾਂ ਵਰਦੀ ਤੋਂ ਪਕਾਰ ਹੈ ਹਾਂ ਰੱਜਿਆ ਆ ਪਤਾ ਨਹੀਂ ਕਿਦੋਂ ਰੱਜਿਆ ਆ ਗਿਆ ਆ ਉਹ ਤੇ ਬਾਅਦ ਹੈ 15 ਦਿਨਾਂ ਬਾਅਦ ਬਾਰ ਮੇਰੇ ਗੁड़िया ਫੁੱਲਾਂ ਇਧਰ ਨਾਲ ਲੁੰਦੀ ਆ ਆ ਗਾਲ ਮੰਦਾ ਕੱਢ ਕੇ ਜਾਂਦਾ ਹੀ ਜਾਂਦਾ ਕਦੀ ਉਹਨਾਂ ਨੂੰ ਤੁੱਚਾ ਕਰਦਾ ਕਦੀ ਛੇੜਦਾ ਥੋੜੀ ਜ਼ੋਰ ਦੀ ਬੋਲੋ ਮੈਂ ਮੇਰਾ ਨਾਮ ਰਚਨਾ ਆ ਇਹ ਮੇਰੇ ਹਸਬੰਡ ਆ ਉਹ ਇਦਾਂ ਹੀ ਕਰਦਾ ਆ ਕਿ ਇੱਥੇ ਗਾਲੀ ਗਲੋਚ ਕਰਦਾ ਗੁੰਡਾਗਰਦੀ ਕਰਦਾ ਆ ਤੇ ਕੱਲ ਅਸੀਂ ਗਏ ਆ ਕੰਪਲੀਟ ਲਖਾਨ ਤੇ ਸਾਡੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ ਇਸੇ ਇਹੀ ਚਾਹਨੇ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਦੀ ਗੁੰਡਾਗਰਦੀ ਬੰਦ ਕੀਤੀ ਜਾਵੇ ਪਬਲਿਕ ਵੀ ਬਹੁਤ ਪਰੇਸ਼ਾਨ ਹੁੰਦੀ ਹੈ ਨਾ ਇਹਦੇ ਤੋਂ ਇਹ ਅੱਗੇ ਵੀ ਮਲਾਜਾ ਵੀ ਇਹਦਾ ਕਰਾਇਆ ਹੈ 120 ਆਈ ਇਹਦੇ ਜਿਹੜਾ ਇਹਦਾ ਮਲਾਜਾ ਕਰਾਇਆ ਹੈ ਤੇ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਇਨਸਾਫ ਮਿਲੇ ਬਸ ਇਹਦੀ ਰੋਕੀ ਜਾਵੇ ਪਰੇਸ਼ਾਨ ਹੋਣ ਦੇ ਮੰਦਰ ਦੀ ਪਵਿੱਤਰਤਾ ਨੂੰ ਭੰਗ ਕਰਦਾ ਦੂਸਰੇ ਤੀਸਰੇ ਦਿਨ ਆ ਕੇ ਮੇਰੇ ਬੱਚਿਆਂ ਤੋਂ ਪਹਿਲੇ ਵੀ ਤੁਸੀਂ ਕੋਈ ਕੰਪਲੇਟ ਵਗੈਰਾ ਲਖਾਈ ਨਹੀਂ ਆਈ ਲਖਾਈ ਨਹੀਂ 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 ਲਖਾਈ ਨਹੀਂ ਅਸੀਂ ਕਦੀ ਇਹ ਤੁਹਾਨੂੰ ਝੋ ਵਰਬਰ ਤਾਂ ਵੀ ਕਰਦਾ ਇਹ ਪਤਾ ਨਹੀਂ ਜੀ ਨਜਾਇਜ਼ ਗੁੰਡਾਗਰਦੀ ਕਰਦਾ ਇਹ ਆ ਕੇ ਗਰਦੀ ਦਾ ਰੋਬ ਪਾ ਗਰਦੀ ਦਾ ਰੋਬ ਪਾਉਂਦਾ ਆ ਤੇ ਇਹਨੂੰ ਰੋਕਿਆ ਜਾਵੇ ਬਰਦੀ ਦਾ ਰੋਬ ਥੋੜੀ ਕੋਈ ਚੱਲਦੇ ਹੁੰਦੇ ਆ ਇਹ ਮੰਦਰ ਆ ਕੋਈ ਓਦਾਂ ਦੀ ਜਗ੍ਹਾ ਥੋੜੀ ਐ ਕਿ ਜਿੱਥੇ ਬਰਦਾਸ਼ ਕੀਤਾ ਜਾ ਪਰ ਇਹ ਬਰਦਾਸ਼ ਕਰਨ ਵਾਲੀ ਗੱਲ ਨਹੀਂ ਇਹਨੇ ਕੀਤੀ ਹੈਗੀ ਤੇ ਅੱਗੇ ਹੋਰ ਵਾਰੀ ਬਰਦਾਸ਼ ਕੀਤਾ ਕੀਤਾ ਆ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਪਰ ਹੁਣ ਹੱਦ ਤੋਂ ਵੱਧ ਹੀ ਹੋ ਗਿਆ ਆ ਪਿਸਟਲ ਕੱਢਣੀ ਗੁੰਡਾਗਰਦੀ ਕਰਨੀ ਗੰਦੀਆਂ ਗਾਲਾਂ ਮੇਰੇ ਇਹਨੇ ਬਾਲ ਬੁੱਟਾਂ ਦੀ ਕੋਸ਼ਿਸ਼ ਕੀਤੀ ਮੇਰੇ ਉੱਤੇ ਟੋਪੀ ਡਿਗੀ ਆ ਸਾਰਿਆਂ ਨੇ ਦੇਖੀ ਬਾਹਰ ਗੁੜੀਆਂ ਮੇਰੀ ਦੇ ਲੱਤਾਂ ਮਾਰੀਆਂ ਇਹਨੇ ਗੰਦੀ ਗਾਲ ਗੰਦੇ ਇਸ਼ਾਰੇ ਕਰ-ਕਰਕੇ ਇਹਨੇ ਗੰਦੀਆਂ ਗਾਲਾਂ ਕੱਢੀਆਂ ਮੁਲਾਜ਼ਮ ਹੋ ਕੇ ਸਾਨੂੰ ਧਮਕੀਆਂ ਦਿੰਦੇ ਇਹ ਇੱਕ ਗੱਲ ਦਾ ਮਸਲਾ ਮੇਰੇ ਜਿਹੜਾ ਨੋਟਿਸ ਵਿੱਚ ਆ ਤੇ ਇਸ ਬੰਦੇ ਜਿਹੜਾ ਮੈਂ ਵੈਰੀਫਾਈ ਕਰ ਰਿਹਾ ਤੇ ਜਿਨ੍ਹਾਂ ਨੂੰ ਕੰਪਲੀਟ ਦਿੱਤੀ ਗਈ ਉਹਨਾਂ ਨੂੰ ਬਲੈਕ ਹੈ ਠਾਣੀ ਤੇ ਟਾਣੇ ਬਲਾਕੇ ਇਸ ਦੇ ਵਿੱਚ ਜੋ ਵੀ ਬਣਦਾ ਹੋਊਗਾ ਜੇ ਕੋਈ ਕਾਰਵਾਈ ਬਣਦੀ ਹੋਊਗਾ ਉਹ ਕਾਰਵਾਈ ਕੀਤੀ ਜਾਊਗੀ ਇਸ ਤੋਂ ਇਲਾਵਾ ਇਹ ਵੈਰੀਫਾਈ ਕਰਾਂਗੇ ਵੀ ਇਹਨੇ ਮੁਲਾਜ਼ਮ ਨੇ ਉੱਥੇ ਆਪਣਾ ਵੈਪਨ ਉਹਨਾਂ ਨੂੰ ਦਿਖਾਇਆ ਕਿ ਇਹਨੂੰ ਯੂਜ਼ ਕੀਤਾ ਕਿ ਨਹੀਂ ਕੀਤਾ ਉਹਨਾਂ ਵੱਲੋਂ ਕਹਿ ਗਏ ਕਿ ਵੈਪਨ ਉਹਦੇ ਹੱਥੋਂ ਡਿੱਗਾ ਉਸ ਤੋਂ ਬਾਅਦ ਚੌਂਕ ਚ ਮੁਲਾਜ਼ਮਾਂ ਨੂੰ ਬੁਲਾ ਕੇ ਉਹਨਾਂ ਨੂੰ ਉਹਦਾ ਵੈਪਨ ਵੀ ਦਿੱਤਾ ਗਿਆ ਵਾਪਸ ਦਿੱਤਾ ਗਿਆ ਤੇ ਬੰਦਾ ਵੀ ਹਵਾਲੇ ਕੀਤਾ ਗਿਆ ਪੁਲਿਸ ਦੇ ਹਾਂਜੀ ਉਹ ਮੁਲਾਜ਼ਮ ਨੂੰ ਲਿਆਂਦਾ ਸੀ ਉਹਨੂੰ ਲਿਆ ਕੇ ਅਸੀਂ ਉਹਦਾ ਜਿਹੜਾ ਵੀ ਮੁਲਾਜ਼ਮ ਵੀ ਕਰਾਇਆ ਸੀ ਤੇ ਇਸ ਤੋਂ ਇਲਾਵਾ ਜਿਹੜਾ ਉਹ ਜਿਹੜਾ ਵੈਪਰ ਆ ਉਹਨੂੰ ਮੱਧਿਆਮ ਹਾਲ ਦੇ ਵਿੱਚ ਰੱਖਿਆ ਹੋਇਆ ਆਪਣੇ ਕੋਲ ਮੁਲਾਜ਼ੇ ਦੇ ਵਿੱਚ ਉਹ ਕਹਿੰਦੇ 120% ਐਲਕੋਹਲ ਹੈ ਹੀ ਬੰਦਾ ਨਸ਼ੇ ਦੇ ਵਿੱਚ ਹੀ ਹੈ ਮੁਲਾਜ਼ਮ ਨੇ ਰਿਪੋਰਟ ਨਹੀਂ ਮੈਂ ਦੇਖੀ ਹੈਗੀ ਪਰ ਇਹਨਾਂ ਮੈਨੂੰ ਪਤਾ ਲੱਗਾ ਵੀ ਮੁਲਾਜ਼ਮਾਂ ਨੇ ਜਿਹੜਾ ਵੀ ਉਹਦਾ ਮੁਲਾਜ਼ਾ ਕਰਾਇਆ ਸੀ ਸਰ ਉਹਨਾਂ ਵੱਲੋਂ ਕਿਹਾ ਹੋਇਆ ਕਿ ਜਿਹੜਾ ਉੱਥੇ ਦੇ ਪਰਿਵਾਰ ਮੰਦਰ ਦੇ ਬੰਦੇ ਸਨ ਉਹਨਾਂ ਨੂੰ ਕੁੱਟਿਆ ਵੀ ਗਿਆ ਉਹਨਾਂ ਨੂੰ ਮੁਲਾਜ਼ਮ ਨੇ ਨਹੀਂ ਕੋਟ ਮਾਰਦੇ ਸਬੰਧੀ ਨਹੀਂ ਕੁਝ ਵੀ ਰਿਹਾ ਮੈਨੂੰ ਪਤਾ ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਇਹ ਇਸ ਬੰਦੀ ਮੈਂ ਵੈਰੀਫਾਈ ਕਰਨਾ ਹੈ ਜੀ ਵੱਟੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲੋਟਰੀ ਸੱਟਾ ਨੰਬਰ ਜਾਦੂ ਟੁਣਾ ਕੀਤਾ ਕਰਾਇਆ ਰੂਸੇ ਨੂੰ ਬਣਾਉਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488